ਅੱਜ ਜ਼ਿਲ੍ਹਾ ਕਾਂਗਰਸ ਕਮੇਟੀ faridkot ਵੱਲੋਂ ਕਿਸਾਨਾਂ ਦੀ ਹਮਾਇਤ ਤੇ ਜੋ ਕਿਸਾਨਾਂ ਤੇ ਹਰਿਆਣੇ ਦੇ ਬਾਰਡਰਾਂ 'ਚ ਹੋ ਰਿਹਾ ਹੈ, ਅਥਰੂ ਗੈਸ ਦੇ ਬੰਬ, ਪਲਾਸਟਿਕ ਦੀਆਂ ਗੋਲੀਆਂ, ਸੈਂਕੜੇ ਕਿਸਾਨ ਭਰਾ ਅੱਜ ਸਾਡੇ ਹਸਪਤਾਲਾਂ 'ਚ ਦਾਖਲ ਪਏ ਹੈ। ਜੋ ਅਤਿਆਚਾਰ ਹੋ ਰਿਹਾ ਉੱਥੇ ਜ਼ਿਲ੍ਹਾ ਕਾਂਗਰਸ ਕਮੇਟੀ ਉਸ ਦਾ ਵਿਰੋਧ ਕਰਦੀ ਹੈ ਤੇ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ, ਸਾਰੀਆਂ ਮੰਗਾਂ ਜਾਇਜ਼ ਹੈ। ਮੋਦੀ ਸਾਹਿਬ ਤੇਰਾਂ ਮਹੀਨੇ ਪਹਿਲਾਂ ਇਹ ਮੰਗਾਂ ਮੰਨ ਕੇ ਉਹ ਵਾਅਦਿਆਂ ਤੋਂ ਭੱਜੀ ਹੈ। ਉਦੋਂ ਵੀ ਸਾਡੇ ਸੱਤ ਸੌ ਕਿਸਾਨ ਬਾਰਡਰਾਂ ਤੇ ਸ਼ਹੀਦ ਹੋਏ ਸੀ ਤੇ ਜ਼ਿਲ੍ਹਾ ਕਾਂਗਰਸ ਕਮੇਟੀ ਇਹ ਮੰਗ ਕਰਦੀ ਹੈ ਕਿ ਮੰਗਾਂ ਤੁਰੰਤ ਮੰਨ ਕੇ ਕਿਸਾਨ ਘਰਾਂ ਨੂੰ ਵਾਪਸ ਆ ਸਕਣ। ਕਿਸਾਨਾਂ ਦਾ, ਮਜ਼ਦੂਰਾਂ ਦਾ ਕੋਈ ਇਹ ਸ਼ੌਕ ਨਹੀਂ ਧਰਨੇ ਮੁਜ਼ਾਹਰੇ ਕਰਨਾ, ਉਹ ਚਿੰਤਤ ਨੇ। ਅੱਜ ਕਿਸਾਨ ਦੀ, ਮਜ਼ਦੂਰ ਦੀ ਆਰਥਿਕ ਹਾਲਤ ਮਾੜੀ ਹੈ ਤੇ ਮੈਂ ਜ਼ਿਲ੍ਹਾ ਕਾਂਗਰਸ ਕਮੇਟੀ ਨੂੰ ਅੱਜ ਜਿਹੜੇ ਜ਼ਿਲ੍ਹੇ ਦੇ ਅਹੁਦੇਦਾਰ, ਬਲਾਕਾਂ ਦੇ ਪ੍ਰਧਾਨ, ਸਾਡੇ ਸਾਰੇ ਸਾਥੀ ਆਏ ਆ, ਉਹਨਾਂ ਦਾ ਵੀ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਬਹੁਤ ਧੰਨਵਾਦ ਕਰਦਾ।
ਕਿਹੜੇ ਆਗੂ ਦਾ ਘਰ ਘੇਰਿਆ ਗਿਆ? ਕਿ ਸਾਰੇ ਭਾਜਪਾ ਦੇ ਆਗੂਆਂ ਦੇ ਅੱਜ ਘਰ ਘੇਰੇ ਨੇ?
ਅੱਜ ਦੁਰਗੇਸ਼ ਸ਼ਰਮਾ ਜਿਹੜੇ ਸੈਕਟਰੀ ਨੇ ਪ੍ਰਦੇਸ਼ ਕਾਂਗਰਸ ਦੇ, ਪ੍ਰਦੇਸ਼ ਬੀਜੇਪੀ ਦੇ, ਉਹਨਾਂ ਦਾ ਘਰ ਘੇਰਿਆ। ਇਹ ਧਰਨਾ ਦੋ ਵਜੇ ਤੱਕ ਜਾਰੀ ਰਹੇਗਾ।
ਡਰੋਨ ਦੇ ਨਾਲ ਪੰਜਾਬ ਸਰਕਾਰ ਹੀ ਹਮਲੇ ਕਰਨ ਦੇ ਉੱਤੇ ਉਤਰੀ ਹੋਈ ਹੈ ਉੱਥੇ ਕਿਸਾਨਾਂ ਤੇ, ਪੰਜਾਬ ਦੀ ਸਰਹੱਦ ਦੇ ਉੱਤੇ ਹਮਲੇ ਹੋ ਰਹੇ ਆ, ਕਿਵੇਂ ਦੇਖ ਰਹੇ ਹੋ?
ਕਮਜ਼ੋਰ ਸਰਕਾਰ ਹੈ, ਦੋ ਦੋ ਕਿਲੋਮੀਟਰ ਅੰਦਰ ਆ ਕੇ ਡਰੋਨਾਂ ਤੇ ਕਿਸਾਨਾਂ ਤੇ ਹਮਲੇ ਹੋਏ ਆ। ਉਹਨਾਂ ਦੇ ਬਣਦਾ ਪੰਜਾਬ ਸਰਕਾਰ ਦਾ ਫਰਜ਼ ਇਹ ਸੀ, ਹਰਿਆਣੇ ਦੇ ਜਿਹੜੇ ਵੀ ਅਫਸਰਾਂ ਨੇ ਇਹ ਮਾੜੀਆਂ ਕਰਤੂਤਾਂ ਕੀਤੀਆਂ ਉਹਨਾਂ ਤੇ ਪਰਚੇ ਦਰਜ ਕੀਤੇ ਜਾਂਦੇ ਤੇ ਕੋਈ ਕਾਰਵਾਈ ਨਹੀਂ ਹੋਈ। ਹਜੇ ਵੀ ਮੈਂ ਭਗਵੰਤ ਮਾਨ ਦੀ ਸਰਕਾਰ ਨੂੰ ਬੇਨਤੀ ਕਰਦਾ, ਕਹਿਣਾ ਚਾਹੁੰਦਾ ਸਖਤ ਸ਼ਬਦਾਂ 'ਚ ਕਿ ਉਹਨਾਂ ਮੁਲਾਜ਼ਮਾਂ ਤੇ ਬਣਦੀਆਂ ਧਾਰਾਵਾਂ ਜੋ ਬਣਦੀਆਂ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅੱਜ ਪ੍ਰਮੁੱਖ ਮੰਗ ਕਿਹੜੀ ਹੈ ਇੱਥੇ ਜਿਹੜੀ ਲੈ ਕੇ ਬੈਠੇ?
ਜੋ ਕਿਸਾਨਾਂ ਦੀਆਂ ਮੰਗਾਂ ਸਾਰੀਆਂ ਤੇਰਾਂ ਮੰਗਾਂ, ਤੇਰਾਂ ਦੀਆਂ ਤੇਰਾਂ ਕਾਂਗਰਸ ਕਮੇਟੀ, ਜ਼ਿਲ੍ਹਾ ਕਾਂਗਰਸ ਕਮੇਟੀ ਹਮਾਇਤ ਕਰਦੀ ਹੈ। ਮੰਗਾਂ ਜਾਇਜ਼ ਹੈ, ਉਹ ਪੂਰੀਆਂ ਕਰਨੀਆਂ ਚਾਹੀਦੀਆਂ।
ਬਰਾੜ ਸਾਹਿਬ, ਇੱਕ ਪਾਸੇ ਤਾਂ ਮੀਟਿੰਗਾਂ ਚੱਲ ਰਹੀਆਂ ਕੇਂਦਰ ਸਰਕਾਰ ਨਾਲ, ਇੱਕ ਪਾਸੇ ਕਿਸਾਨ ਇੱਕ ਸ਼ਹੀਦ ਹੋ ਗਿਆ ਅੱਜ ਸਵੇਰੇ, ਕਿਵੇਂ ਦੇਖਦੇ ਹੋ?
ਇਹ ਬਹੁਤ ਮੰਦਭਾਗੀ ਗੱਲ ਹੈ। ਸਭ ਤੋਂ ਪਹਿਲਾਂ ਜਿਹੜਾ ਸ਼ਹੀਦ ਕਿਸਾਨ ਹੋਇਆ ਉਹਨੂੰ ਅਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦੇ ਹਾਂ। ਇਹ ਸਰਕਾਰਾਂ ਦੀ ਨੀਤੀ ਹੁੰਦੀ ਹੈ ਕਿ ਸੰਘਰਸ਼ ਲੰਮਾ ਕਰ ਦਿਓ, ਸੰਘਰਸ਼ ਟੁੱਟ ਜਾਏਗਾ, ਪਰ ਕੇਂਦਰ ਦੀ ਮੋਦੀ ਸਰਕਾਰ ਨੇ ਸਬਕ ਨਹੀਂ ਸਿੱਖਿਆ। ਪਿਛਲੇ ਤੇਰਾਂ ਸਾਲ ਜਦੋਂ ਪੰਜਾਬ ਨਹੀਂ ਪੂਰੇ ਦੇਸ਼ ਦਾ ਕਿਸਾਨ ਦਿੱਲੀ ਦੇ ਬਾਰਡਰਾਂ ਤੇ ਤੰਬੂਆਂ ਟਰਾਲੀਆਂ 'ਚ ਬੈਠਾ ਰਿਹਾ, ਉਦੋਂ ਵੀ ਨਿਉ ਕੇ ਇਹਨਾਂ ਨੂੰ ਝੂਠਾ ਸਮਝੌਤਾ ਕੀਤਾ ਸੀ ਕਿਸਾਨਾਂ ਨਾਲ, ਪੰਜਾਬ ਦੇ ਅੰਨਦਾਤਾ ਨਾਲ, ਮਜ਼ਦੂਰਾਂ ਨਾਲ ਠੱਗੀ ਮਾਰੀ ਸੀ, ਪਰ ਉਸੇ ਵਿਦਰੋਹ 'ਚ ਦੁਬਾਰਾ ਅੰਦੋਲਨ ਉੱਠਿਆ।
ਕਾਂਗਰਸ ਪਾਰਟੀ ਵੱਲੋਂ ਸਿਰਫ ਸੁਖਪਾਲ ਸਿੰਘ ਖਹਿਰਾ ਹੀ ਉੱਥੇ ਪਹੁੰਚੇ ਆ, ਹੋਰ ਕੋਈ ਕਾਂਗਰਸ ਲੀਡਰ ਨਹੀਂ ਪਹੁੰਚਿਆ?
ਨਹੀਂ ਨਹੀਂ, ਉਹ ਵੀ ਗਏ ਆ, ਅਸੀਂ ਵੀ ਜਾਵਾਂਗੇ। ਸਾਡੇ ਜਿਹੜੇ ਪ੍ਰਧਾਨ ਹੈ ਪ੍ਰਦੇਸ਼ ਕਾਂਗਰਸ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹ ਸਾਰੇ ਹਸਪਤਾਲਾਂ 'ਚ ਜ਼ਖਮੀਆਂ ਦਾ ਪਤਾ ਲੈ ਕੇ ਆਏ ਆ, ਨਾਲੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਪ੍ਰਦੇਸ਼ ਕਾਂਗਰਸ ਵੱਲੋਂ ਜ਼ਖਮੀਆਂ ਦਾ ਇਲਾਜ ਫ੍ਰੀ ਕਰਾਇਆ ਜਾਊਗਾ।
ਦੇਖੋ, ਅਸੀਂ ਭਾਜਪਾ ਜਿਹੜਾ ਪੰਜਾਬ ਦੇ 'ਚ ਨੁਮਾਇੰਦਗੀ ਕਰਦਾ, ਉਹ ਭਾਜਪਾ ਦਾ ਆਗੂ ਦਾ ਘਰ ਘੇਰਿਆ, ਕਿਉਂਕਿ ਕਈ ਗੱਲਾਂ ਤਾਂ ਹੁੰਦੀਆਂ ਵੈਸੇ ਸੁਣੀਆਂ ਸੁਣਾਈਆਂ। ਮੈਂ ਤੇ ਮੇਰਾ ਭਤੀਜਾ ਗਗਨ ਸਰਪੰਚ ਜੰਡ ਵਾਲੇ ਤੋਂ, ਅਸੀਂ ਖਨੌਰੀ ਬਾਰਡਰ ਤੋਂ ਹੀ ਆਏ ਹਾਂ। ਅੱਜ ਜਿਹੜੀ ਸਾਨੂੰ ਕਾਂਗਰਸ ਦੀ ਕਾਲ ਆਈ ਸੀ ਵੀ ਤੁਸੀਂ ਅੱਜ ਆ ਕੇ ਅੱਜ ਦੇ ਦਿਨ ਆਪਦੇ ਆਪਦੇ ਹਲਕੇ ਜਾ ਕੇ ਆਪਦੇ ਆਪਦੇ ਜ਼ਿਲ੍ਹੇ 'ਚ ਬੀਜੇਪੀ ਦੇ ਜਿਹੜੇ ਲੀਡਰ ਆ ਉਹਨਾਂ ਦੇ ਘਰ ਘੇਰਨੇ ਆ, ਕਿਉਂਕਿ ਅਸੀਂ ਖਨੌਰੀ ਬਾਰਡਰ ਤੇ ਆਪਦੇ ਪਿੰਡੇ ਤੇ ਹੰਢਾ ਕੇ ਉੱਥੋਂ ਆ ਰਹੇ ਹਾਂ। ਉੱਥੇ ਜਿਹੜੇ ਮੰਨ ਲਓ ਦੇਖੋ, ਕੋਈ ਅਸੀਂ ਅੱਤਵਾਦੀ ਨਹੀਂ, ਕੋਈ ਵੱਖਵਾਦੀ ਨਹੀਂ, ਕੋਈ ਪਾਕਿਸਤਾਨ ਤੋਂ ਨਹੀਂ ਆਏ, ਪਰ ਜਿਹੜਾ ਖਨੌਰੀ ਬਾਰਡਰ ਤੇ ਜਿਹੜਾ ਹਾਲਾਤ ਸਾਡੇ ਨਾਲ ਹੋ ਰਹੇ ਆ, ਸਭ ਤੋਂ ਵੱਡੀ ਮੈਂ ਗੱਲ ਕਵਾਂ ਵੀ ਅੱਜ ਤੱਕ ਨਹੀਂ ਦੇਖਿਆ। ਜਿਹੜੇ ਰੌਕਟ ਛੋਟੇ ਦਾਗ ਰਹੇ ਆ, ਜਿਹੜੇ ਕਿਤੇ ਹਮੇਸ਼ਾ ਕੰਧਾਂ ਭੰਨਣ ਨੂੰ ਜਾਂ ਕਦੇ ਉਹਦੇ ਤੇ ਦਾਗੇ ਜਾਂਦੇ ਨਾ, ਉਹ ਕਿਸਾਨਾਂ ਤੇ ਡਾਇਰੈਕਟ ਵੇ ਨਾਲ ਦਾਗੇ ਜਾ ਰਹੇ ਆ। ਜੇ ਕਿ ਜੇ ਅਸੀਂ ਆਪ ਉੱਥੇ ਸੀ, ਜੇ ਦੇਖੋ ਜਿਹੜੇ ਆਪਾਂ ਕਹਿ ਦਈਏ ਅਥਰੂ ਗੈਸ ਦੇ ਗੋਲੇ ਸਿੱਟਦੇ ਆ, ਗੋਲੇ ਆਉਂਦੇ ਹਮੇਸ਼ਾ ਤਾਂ ਨੂੰ ਸਿੱਟਦੇ ਆ ਵੀ ਚਲੋ ਉੱਪਰੋਂ ਆ ਜਾਂਦੇ, ਪਹਿਲਾਂ ਡਰੋਨ ਨਾਲ ਸਿੱਟਦੇ ਸੀ, ਇਹ ਡਾਇਰੈਕਟ ਦਾਗੇ ਆ। ਡਾਇਰੈਕਟ ਦਾਗ ਕੇ ਜਦੋਂ ਅਸੀਂ ਉੱਤੇ ਪਾਣੀ ਵਾਲੀਆਂ ਬੋਰੀਆਂ ਸਿੱਟ ਕੇ ਉਹਨੂੰ ਬੁਝਾਉਂਦੇ ਸੀ ਤਾਂ ਉਹਦਾ ਖੋਲ੍ਹ ਕੇ ਦੇਖਦੇ ਸੀ, ਉਹਦੀ ਵੀ ਐਕਸਪਾਇਰੀ ਡੇਟ ਆ। ਜੇ ਮੈਂ ਗੱਲ ਕਰਾਂ, ਇੱਕ ਤਾਂ ਧੱਕਾ ਕਰਨਾ, ਇੱਕ ਉੱਤੋਂ ਹੋਰ ਜ਼ਬਰ ਨਾਲ ਜਿਹੜਾ ਵੀ ਜਿਹੜੀ ਚੀਜ਼ ਵੀ ਐਕਸਪਾਇਰੀ ਡੇਟ ਸਿੱਟਣੀ ਹੈ ਵੀ ਜੇ ਕਿਸੇ ਤੇ ਉਹ ਇਫੈਕਟ ਵੀ ਉਹ ਉਹਦਾ ਆਉਣ ਵਾਲੇ ਟਾਈਮ ਤੇ ਵੀ ਇਫੈਕਟ ਰਵੇ, ਉਹਦੇ ਵਾਸਤੇ ਜਿਹੜੇ ਉਹ ਧੱਕੇ ਉੱਥੇ ਹੋ ਰਹੇ ਆ ਖਨੌਰੀ ਜਾਂ ਸ਼ੰਭੂ ਤੇ।
ਗੁਲਾਬੀ ਪਾਣੀ ਵੀ ਮਾਰਿਆ ਜਾ ਰਿਹਾ।
ਹਾਂ ਹਾਂ ਗੁਲਾਬੀ ਪਾਣੀ ਕਿ ਮੈਂ ਤੁਹਾਨੂੰ ਦੱਸਦਾ ਵੀ ਜਿਹੜੀ ਚੀਜ਼ ਜ਼ਿੰਦਗੀ 'ਚ ਪਹਿਲੀ ਵਾਰੀ ਦੇਖੀ, ਬੜੀਆਂ ਐਜੀਟੇਸ਼ਨਾਂ 'ਚ ਗਏ ਆ, ਪਿਛਲੇ ਗੇੜੇ ਵੀ ਉੱਥੇ ਅੱਠ ਮਹੀਨੇ ਦੀ ਹਾਜ਼ਰੀ ਸੀ ਦਿੱਲੀ ਧਰਨੇ ਤੇ, ਸਭ ਕੁਝ ਛੱਬੀ ਜਨਵਰੀ ਦੀ ਹੰਢਾਈ ਸੀ, ਸਭ ਕੁਝ ਹੰਢਾਇਆ ਸੀ, ਪਰ ਜਿਹੜਾ ਐਤਕੀ ਕਰ ਰਹੇ ਆ ਨਾ, ਇਹ ਮੈਂ ਜ਼ਿੰਦਗੀ 'ਚ ਕਿਸੇ ਐਜੀਟੇਸ਼ਨ 'ਚ ਨਹੀਂ ਦੇਖਿਆ। ਜੋ ਗੰਦਾ ਮੰਦਾ ਪਾਣੀ, ਗੁਲਾਬੀ ਪਾਣੀ, ਅਥਰੂ ਗੈਸ ਦੇ ਗੋਲੇ, ਉਹ ਵੀ ਐਕਸਪਾਇਰੀ ਡੇਟ ਵਾਲੇ, ਜਿਹੜੇ ਜਿਹੜੇ ਛੋਟੇ ਆਪਾਂ ਕਹਿ ਦਈਏ ਰੌਕਟ ਛੋਟੇ, ਜਿਹੜੇ ਹਮੇਸ਼ਾ ਜਦੋਂ ਕਿਤੇ ਨਾ ਕੋਈ ਅੱਤਵਾਦੀ ਅੰਦਰ ਹੋਣ ਤੇ ਉਹ ਕੰਧ ਭੰਨਣ ਵਾਸਤੇ ਆਪਾਂ ਮਾਰਦੇ ਨਾ ਵੀ ਕੰਧ ਤੋੜੇ, ਉਹ ਡਾਇਰੈਕਟ ਵੇ ਤੇ ਮੈਂ ਪਹਿਲੀ ਵਾਰੀ ਜ਼ਿੰਦਗੀ 'ਚ ਦੇਖਿਆ ਵੀ ਐਂਬੂਲੈਂਸ ਐਂ ਜਾਂਦੀਆਂ ਸੀ। ਮੈਂ ਇੱਕ ਵਾਰੀ ਮੇਰੇ ਕੋਈ ਪੇਸ਼ੈਂਟ ਮੇਰਾ ਦਾਖਲ ਸੀ ਡੀਐਮਸੀ, ਉੱਥੇ ਰਾਤ ਨੂੰ ਮੈਂ ਬੜਾ ਹੈਰਾਨ ਹੋਇਆ ਵੀ ਇੱਕ ਮਿੰਟ 'ਚ ਦਸ ਦਸ ਐਂਬੂਲੈਂਸ ਆ ਜਾਂਦੀਆਂ ਸੀ, ਇਹ ਉਦੋਂ ਵੀ ਜ਼ਿਆਦਾ ਸੀ। ਅਸੀਂ ਆਪਦੀ ਅੱਖੀਂ ਦੇਖਿਆ ਇੱਕ ਮਿੰਟ 'ਚ ਵੀਹ ਵੀਹ ਪੱਚੀ ਪੱਚੀ ਐਂਬੂਲੈਂਸ ਕਿਸਾਨਾਂ ਨੂੰ ਲੈ ਕੇ, ਬਜ਼ੁਰਗ ਨੌਜਵਾਨ ਕਿਸਾਨ ਆ ਜਿਹੜੇ, ਉਹਨਾਂ ਨੂੰ ਲੈ ਕੇ ਮੈਡੀਕਲ ਸੁਵਿਧਾ ਵਾਸਤੇ ਲੈ ਕੇ ਜਾ ਰਹੀ ਸੀ। ਕਿਸੇ ਦੀ ਬਾਂਹ ਟੁੱਟੀ ਆ, ਕਿਸੇ ਦੀ ਲੱਤ ਟੁੱਟੀ ਆ, ਕਿਸੇ ਦੀ ਅੱਖ ਨਿਕਲੀ ਆ। ਦੇਖੋ ਸਾਡੇ ਸਾਹਮਣੇ ਆ, ਅਸੀਂ ਉੱਥੇ ਸੀ, ਸਾਡੇ ਸਾਹਮਣੇ ਜੋ ਸਾਡੇ ਤੇ ਉਹਨਾਂ ਨੇ ਅਥਰੂ ਗੈਸ ਦੇ ਗੋਲੇ ਸਿੱਟੇ ਤੇ ਜਿਹੜੇ ਛੋਟੇ ਰੌਕਟ ਹੈਗੇ ਜਿਹੜੇ ਉਹ ਦਾਗੇ ਆ ਨਾ, ਉਹ ਇੱਕ ਮੁੰਡੇ ਸਾਡੇ ਸਾਹਮਣੇ ਅੱਖ ਨਿਕਲੀ ਆ। ਦੇਖੋ ਪਤਾ ਨਹੀਂ ਕੀ ਗੱਲ ਆ, ਕਾਹ ਤੋਂ ਇਹ ਸਰਕਾਰ ਇਹ ਲੋਕਾਂ ਨੂੰ, ਜਿਹੜੇ ਕਿਸਾਨ ਆ ਉਹਨਾਂ ਨੂੰ ਅੱਤਵਾਦੀ ਦੇ ਜਿਹੜੇ ਅੱਤਵਾਦੀਆਂ ਤੇ ਜਾਂ ਵੱਖਵਾਦੀਆਂ ਤੇ ਆਪਾਂ ਜਿਹੜਾ ਬਿਹੇਵ ਕਰਦੇ ਆ ਨਾ, ਉਹ ਇਹ ਬਿਹੇਵ ਕਿਸਾਨਾਂ ਨਾਲ ਕਰ ਰਹੇ ਆ। ਕਿਸਾਨ ਆਪਣੇ ਹੀ ਆ, ਪੰਜਾਬ ਦੇ ਹੀ ਕਿਸਾਨ ਆ ਜਾਂ ਹਰਿਆਣੇ ਦੇ ਹੀ ਕਿਸਾਨ ਆ ਜਾਂ ਯੂਪੀ ਦੇ ਹੀ ਕਿਸਾਨ ਆ। ਕਿਸਾਨਾਂ ਦੇ ਪਹਿਲੀ ਵਾਰੀ ਐ ਹੋਇਆ ਜਿਹੜਾ ਤਸ਼ੱਦਦ ਹੋਇਆ।
ਤੇ ਐ ਨਹੀਂ ਲੱਗਦਾ ਰੋਕਣ ਨਾਲੋਂ ਕੁੱਟਣ ਨੂੰ ਤਰਜੀਹ ਦੇ ਰਹੇ ਆ?
ਦੇਖੋ, ਮੈਂ ਇੱਕ ਹਮੇਸ਼ਾ ਗੱਲ ਕਰਦਾ ਹੁੰਦਾ, ਇਹ ਤਾਂ ਇੱਕ ਨਾ ਮੈਂ ਇਹ ਗੱਲ ਕਹਿਣਾ ਹੁੰਦਾ ਵੀ ਇਹ ਮੋਦੀ ਸਰਕਾਰ ਇਹ ਦਿਖਾ ਰਹੀ ਆ ਵੀ ਅਸੀਂ ਇੱਕ ਤਾਨਾਸ਼ਾਹ ਹਾਂ, ਅਸੀਂ ਰੋਕਣ ਵਾਸਤੇ ਨਹੀਂ, ਅਸੀਂ ਤਾਂ ਜਿਹੜੇ ਆਪਦੇ ਪਾਰਟੀ ਵਾਲਿਆਂ ਨੂੰ ਇਹ ਦਿਖਾਉਣਾ ਚਾਹੁੰਦੇ ਆ ਵੀ ਅਸੀਂ ਤਾਨਾਸ਼ਾਹ, ਅਸੀਂ ਕਿਸੇ ਨੂੰ ਵੀ ਕੁੱਟ ਸਕਦੇ ਆ, ਕਿਸੇ ਕਿਸਾਨ ਨੂੰ ਕੁੱਟ ਸਕਦੇ ਹਾਂ, ਅਸੀਂ ਮਜ਼ਦੂਰ ਨੂੰ ਕੁੱਟ ਸਕਦੇ ਹਾਂ, ਅਸੀਂ ਮੁਸਲਮ ਨੂੰ ਕੁੱਟ ਸਕਦੇ ਹਾਂ, ਅਸੀਂ ਸਿੱਖ ਨੂੰ ਕੁੱਟ ਸਕਦੇ ਹਾਂ, ਅਸੀਂ ਈਸਾਈ ਨੂੰ ਕੁੱਟ ਸਕਦੇ ਹਾਂ, ਅਸੀਂ ਗਰੀਬਾਂ ਨੂੰ ਕੁੱਟ ਸਕਦੇ ਹਾਂ। ਅਸੀਂ ਸਿਰਫ ਤੇ ਸਿਰਫ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਦੇ ਬੰਦੇ ਆ, ਉਦੋਂ ਬਿਨਾਂ ਸਾਡਾ ਕੋਈ ਨਹੀਂ। ਇਹ ਉਹਨਾਂ ਘਰਾਣਿਆਂ ਨੂੰ ਦਿਖਾਉਣਾ ਚਾਹੁੰਦੇ ਆ। ਇਹ ਜਿਹੜੀ ਦੋ ਹਜ਼ਾਰ ਚੌਵੀ ਚ ਐਮਪੀ ਦੀਆਂ ਵੋਟਾਂ ਲੈਣੀਆਂ, ਉਹਨਾਂ ਲੋਕਾਂ ਨੂੰ ਵਿਖਾਉਣਾ ਚਾਹੁੰਦੇ ਆ ਵੀ ਇਦੂੰ ਵੱਡਾ ਡਿਕਟੇਟਰ ਵਰਲਡ ਤੇ ਕੋਈ ਨਹੀਂ ਹੋਇਆ ਜਿੰਨਾ ਨਰਿੰਦਰ ਮੋਦੀ ਡਿਕਟੇਟਰ ਆ। ਇਹ ਆਪਦੀ ਡਿਕਟੇਟਰਸ਼ਿਪ ਦਿਖਾ ਕੇ ਉਹ ਜਿਹੜੀਆਂ ਲੋਕਾਂ ਤੋਂ ਵੋਟਾਂ ਲੈਣਾ ਚਾਹੁੰਦੇ ਆ, ਹੋਰ ਕੋਈ ਗੱਲ ਨਹੀਂ ਇਹ 'ਚ।
ਕਾਂਗਰਸੀਆਂ ਨੇ ਕੀ ਕਹਿਣਾ ਚਾਹੋਗੇ, ਕੀ ਇਹਨਾਂ ਦੀਆਂ ਮੰਗਾਂ ਕੇਂਦਰ ਤੱਕ ਪਹੁੰਚਾ ਦੋਗੇ?
ਦੇਖੋ, ਸੈਂਟਰ ਪਹਿਲਾਂ ਹੀ ਇਸ ਲਈ ਸਜਿੱਦ ਹੈ ਕਿ ਜਿਹੜੀਆਂ ਕਿਸਾਨਾਂ ਦੀਆਂ ਪ੍ਰੋਬਲਮਾਂ ਉਹ ਹੱਲ ਕੀਤੀਆਂ ਜਾਣ। ਪਿਛਲੇ ਅੱਠਾਂ ਦਿਨਾਂ ਦੇ ਵਿੱਚ ਤਿੰਨ ਮੀਟਿੰਗਾਂ ਹੋ ਗਈਆਂ, ਅਗਲੀ ਮੀਟਿੰਗ ਲੁਧਿਆਣਾ ਆਪਣਾ ਐਤਵਾਰ ਦੀ ਰੱਖ ਲਈ ਗਈ ਹੈ। ਇਹਨਾਂ ਦਾ ਦੇਖੋ, ਮੈਂ ਤਾਂ ਕਾਂਗਰਸੀਆਂ ਨੇ ਘੇਰਿਆ ਹੋਇਆ, ਜਿਹੜੀ ਸਵਾਮੀਨਾਥਨ ਰਿਪੋਰਟ ਹੈ ਉਹ ਕਾਂਗਰਸੀ ਸਰਕਾਰ ਵੇਲੇ ਆਈ ਸੀ। ਜੇ ਕਾਂਗਰਸ ਇੰਨੀ ਸੁਚੇਤ ਹੁੰਦੀ ਤਾਂ ਉਦੋਂ ਇਹ ਲਾਗੂ ਹੋ ਜਾਣੀ ਚਾਹੀਦੀ ਸੀਗੀ। ਚਲੋ, ਇਹਨਾਂ ਦਾ ਫਰਜ਼ ਹੈ, ਇਲੈਕਸ਼ਨ ਅੱਗੇ ਸਿਰ 'ਤੇ ਹੈ, ਹਰ ਬੰਦਾ ਆਪਣੇ ਏਜੰਡੇ ਨਾਲ ਕੰਮ ਕਰਦਾ ਵਾ, ਪਰ ਜੋ ਭਾਰਤੀ ਜਨਤਾ ਪਾਰਟੀ ਨੇ ਪਿਛਲੇ ਦਸ ਸਾਲਾਂ ਦੇ ਵਿੱਚ ਕਿਸਾਨਾਂ ਲਈ ਕੀਤਾ ਵਾ, ਕਿਸੇ ਸਰਕਾਰ ਨੇ ਇਹ ਤੋਂ ਪਹਿਲਾਂ ਨਹੀਂ ਕੀਤਾ।
ਹਰਿਆਣੇ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਤੇ ਕਿਸਾਨਾਂ ਦੇ ਡਾਂਗਾਂ ਵਰ੍ਹਾਈਆਂ ਜਾ ਰਹੀਆਂ।
ਦੇਖੋ, ਇਹ ਇਹ ਇਹਦੇ ਬਾਰੇ, ਇਹ ਜਿਹੜਾ ਲਾਅ ਐਂਡ ਆਰਡਰ ਬਾਰੇ ਮੈਨੂੰ ਕੋਈ ਪਤਾ ਨਹੀਂ ਕੋਈ ਮੈਂ faridkot ਤੇ ਸਟੇਟ ਦਾ ਕੀ ਹੋ ਰਿਹਾ ਵਾ। ਮੈਂ ਤਾਂ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ, ਇਹ ਤੋਂ ਪਹਿਲਾਂ ਜਿਹੜੇ ਕਿਸਾਨਾਂ ਦੇ ਕੰਮ ਕੀਤੇ ਹੈ, ਚਾਹੇ ਉਹ ਸਨਮਾਨ ਨਿਧੀ ਹੋਵੇ, ਚਾਹੇ ਉਹ ਯੂਰੀਆ ਦੀ ਕਿੱਲਤ ਰਹਿੰਦੀ ਸੀ ਉਹ ਪੂਰੀ ਕੀਤੀ ਹੋਵੇ, ਚਾਹੇ ਕਿੰਨੀਆਂ ਫਸਲਾਂ 'ਤੇ ਐਮ ਐਸ ਪੀ ਦਾ ਰੇਟ ਪੂਰਾ ਵਾਧਾ ਕੀਤਾ ਹੋਵੇ, ਵੀ ਬਹੁਤ ਜਿਹੜੀਆਂ ਕਿਸਾਨਾਂ ਦੇ ਹੱਕ ਦੀਆਂ ਗੱਲਾਂ ਇਹ ਸਰਕਾਰ ਨੇ ਕੀਤੀਆਂ ਵਾ ਤੇ ਅੱਗੇ ਤੋਂ ਵੀ ਕਰੂਗੀ।
ਪ੍ਰਧਾਨ ਜੀ, ਰਾਹੁਲ ਗਾਂਧੀ ਜਿੱਥੇ ਵੀ ਰੈਲੀ ਜਾ ਰਿਹਾ, ਉੱਥੇ ਕਹਿ ਰਿਹਾ ਜੀ ਇਹ ਸਾਡੀ ਸਰਕਾਰ ਬਣ ਗਈ, ਅਸੀਂ ਐਮ ਐਮ ਐਸ ਪੀ ਜਿਹੜੀ ਹੈ ਲਾਗੂ ਕਰਾਂਗੇ।
ਰਾਹੁਲ ਗਾਂਧੀ ਜੀ ਨੂੰ ਇਹ ਪੁੱਛਣਾ ਚਾਹੀਦਾ ਵੀ ਸਵਾਮੀਨਾਥਨ ਦੀ ਰਿਪੋਰਟ ਉਹਨਾਂ ਵੇਲੇ ਆਈ ਸੀ, ਉਹਨਾਂ ਨੇ ਲਾਗੂ ਕਿਉਂ ਨਹੀਂ ਕੀਤੀ?